ਹਲਕਾ ਸਾਹਨੇਵਾਲ ਦੇ ਵਿੱਚ ਜਿੱਥੇ ਇੱਕੀ ਦਸੰਬਰ ਨੂੰ ਜਿਹੜੀਆਂ ਨਗਰ ਕੌਂਸਲ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਸੋ ਜਿੱਥੇ ਵੱਖ-ਵੱਖ ਪਾਰਟੀਆਂ ਦੇ ਆਗੂ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਸੋ ਅੱਜ ਵਾਰਡ ਨੰਬਰ ਇੱਕ ਦੇ ਵਿੱਚ ਪਹੁੰਚੇ ਹਾਂ, ਜਿੱਥੇ ਮਨੋਜ ਗਰਗ ਵਾਰਡ ਨੰਬਰ ਇੱਕ ਤੋਂ ਕਾਂਗਰਸੀ ਉਮੀਦਵਾਰ ਜਿਹੜੇ ਚੋਣ ਮੈਦਾਨ ਲਈ ਉਤਰੇ ਨੇ। ਸੋ ਗੱਲਬਾਤ ਕਰਾਂਗੇ। ਪਹਿਲਾਂ ਇਹ ਆਮ ਆਦਮੀ ਪਾਰਟੀ ਦੇ ਵਿੱਚ ਵੀ ਕਾਫੀ ਲੰਬੇ ਸਮੇਂ ਤੋਂ ਜਿਹੜਾ ਆਪਣਾ ਵਰਕ ਕਰਦੇ ਆ ਰਹੇ ਨੇ। ਅੱਜ ਇਹਨਾਂ ਨੇ ਜਿਹੜੀ ਕਾਂਗਰਸੀ ਤੋਂ ਟਿਕਟ ਲੈ ਕੇ ਚੋਣ ਮੈਦਾਨ ਦੇ ਵਿੱਚ ਆਪਣਾ ਉਤਰੇ ਨੇ। ਹਾਂ ਸਰ, ਪਹਿਲਾਂ ਸਵਾਗਤ ਹੈ ਤੁਹਾਡਾ ਚੈਨਲ ਤੇ।
ਧੰਨਵਾਦ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਕਾਂਗਰਸ ਦੀ ਜਿਹੜੀ ਟਿਕਟ ਲੜ ਰਹੇ ਹੋ, ਚੋਣ ਮੈਦਾਨ ਦੇ ਵਿੱਚ ਉਤਰੇ ਹੋ, ਕੀ ਕਹੋਗੇ?
ਦੇਖੋ, ਪਾਰਟੀ ਨੇ ਬਹੁਤ ਵਧੀਆ ਸੋਚ ਕੇ ਡਿਸੀਜਨ ਲਿਆ। ਧੰਨਵਾਦ ਕਰਦਾ ਮੈਂ ਆਪਣੇ ਪਾਰਟੀ ਪ੍ਰਧਾਨ ਦਾ, ਬਾਜਵਾ ਸਾਹਿਬ ਦਾ, ਲੋਕਲ ਟੀਮ ਦਾ, ਜਿਨ੍ਹਾਂ ਨੇ ਮਾਣ ਬਖਸ਼ਿਆ, ਔਰ ਆਪਾਂ ਉਹਨਾਂ ਤੇ ਖਰਾ ਉਤਰਾਂਗੇ, ਉਹਨਾਂ ਨੂੰ ਸੀਟ ਜਿੱਤ ਕੇ ਦੇਵਾਂਗੇ, ਹੋਰ ਵੀ ਸਾਡੇ ਨਾਲ ਪੂਰਾ ਵਰਕ ਕਰਾਂਗੇ।
ਜੀ। ਹੂੰ। ਅ, ਕਾਫੀ ਲੰਬੇ ਸਮੇਂ ਤੋਂ ਤੁਸੀਂ ਆਮ ਆਦਮੀ ਪਾਰਟੀ ਦੇ ਨਾਲ ਰਹੇ ਹੋ, ਕਾਫੀ ਵਰਕ ਕੀਤਾ ਵਾ। ਕੀ ਕਾਰਨ ਰਿਹਾ ਹੁਣ ਜਿਹੜੇ ਤੁਸੀਂ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਪਾਰਟੀ ਜੁਆਇਨ ਕੀਤੀ?
ਦੇਖੋ, ਅਸੀਂ ਲਗਭਗ ਬਾਰਾਂ ਤੇਰਾਂ ਸਾਲ ਪਾਰਟੀ ਨਾਲ ਲਾਏ ਨੇ ਤੇ ਪਾਰਟੀ ਨੂੰ ਬੜਾ ਕੁਝ ਦਿੱਤਾ। ਆਪਣੇ ਆਪਣੇ ਖਰਚੇ ਤੋਂ ਸਾਰਾ ਕੰਮ ਕਰਿਆ ਸੀ, ਕਿਸੇ ਤੋਂ ਕਿਸੇ ਪੰਜੀ ਨਹੀਂ ਲਈ। ਪਾਰਟੀ ਨੂੰ ਅਸੀਂ ਐਮਪੀ ਦਿੱਤਾ, ਸਭ ਤੋਂ ਪਹਿਲਾਂ ਪੰਦਰਾਂ ਦਿਨਾਂ 'ਚ ਐਮਪੀ ਦਿੱਤਾ ਮਿਹਨਤ ਕਰਕੇ, ਜਦ ਕਿ ਕੋਈ ਵੀ ਬੰਦਾ ਨਹੀਂ ਸੀ ਹੁੰਦਾ ਪਾਰਟੀ ਨਾਲ। ਅਸੀਂ ਪੰਜ ਚਾਰ ਬੰਦੇ ਲੱਗੇ ਸੀ, ਐਨ ਖੁੱਲ੍ਹ ਕੇ ਕੰਮ ਕਰਿਆ। ਉਸ ਤੋਂ ਬਾਅਦ ਫਿਰ ਅੱਜ ਮੰਤਰੀ ਆ ਸਾਡਾ ਹਰਜੋਤ ਬੈਂਸ, ਮੰਤਰੀ ਵੀ ਆ, ਉਹ ਵੀ ਸਾਡੀ ਇੱਥੋਂ ਇੱਥੋਂ ਹੀ ਗਿਆ ਸਾਹਨੇਵਾਲ ਦੀ ਇਲੈਕਸ਼ਨ ਲੜ ਕੇ, ਤੇ ਐਮਐਲਏ ਸਾਹਿਬ ਖੁਦ ਜਿਹੜੇ ਅੱਜ ਮੰਤਰੀ, ਦੋ ਮੰਤਰੀ ਹੋ ਗਏ ਹੁਣ ਸਾਡੇ ਉੱਥੋਂ, ਪਰ ਫਿਰ ਵੀ ਸਾਡੀ ਇੱਥੇ ਪਾਰਟੀ ਨੇ ਕਦਰ ਨਹੀਂ ਪਾਈ ਕੋਈ ਵੀ।
ਹੂੰ। ਜੀ। ਜੀ। ਹੂੰ। ਜੀ।
ਅੱਜ ਇਲੈਕਸ਼ਨ ਦਾ ਟਾਈਮ ਸੀ, ਅੱਜ ਬਾਹਰੋਂ ਇੱਧਰੋਂ ਉੱਧਰੋਂ ਇਕੱਠੇ ਕਰਕੇ ਬੰਦੇ ਲਾ ਤੇ ਸਾਡਾ ਨੰਬਰ ਸਾਰਿਆਂ ਦਾ ਕੱਟਤਾ, ਲਗਭਗ ਸਾਰਿਆਂ ਦਾ ਹੀ ਕੱਟਤਾ। ਇੱਕ ਦੋ ਜਾਂ ਇੱਕ ਪੁਰਾਣੇ ਬੰਦਿਆਂ ਚੋਂ ਇੱਕ ਜਾਂ ਦੋ ਬੰਦਿਆਂ ਨੂੰ ਟਿਕਟ।
ਤੇ ਕਾਂਗਰਸ ਦੇ ਦੇ ਵੱਲੋਂ ਚੋਣ ਲੜ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਹੈ, ਕੀ ਕੀ ਕੰਮ ਨੇ, ਕਿਸ ਤਰ੍ਹਾਂ ਲੈ ਕੇ ਚੱਲੋਗੇ, ਕੀ ਕਰੋਗੇ ਇਸ ਤਰ੍ਹਾਂ ਦਾ ਹੁਣ?
ਦੇਖੋ, ਕਾਂਗਰਸ ਵੱਲੋਂ ਚੋਣ ਲੜਦੇ ਹਾਂ, ਵਾਰਡ ਦੇ ਵਿੱਚ ਕੰਮ ਬਹੁਤ ਨੇ ਸਾਡੇ ਕਰਨੇ ਵਾਲੇ, ਠੀਕ ਆ। ਸਭ ਤੋਂ ਪਹਿਲਾਂ ਜਿਹੜਾ ਮੇਰਾ ਹੈਗਾ ਮੇਰਾ ਵੀ ਮੈਂ ਤਾਂ ਇੱਕ ਸੁਵਿਧਾ ਕੇਂਦਰ ਖੋਲ੍ਹਣਾ, ਜਿਹਦੇ ਵਿੱਚ ਛੋਟੇ ਛੋਟੇ ਲੋਕਾਂ ਦੇ ਕੰਮ, ਜਿਹਦੀ ਖੱਜਲ ਖੁਆਰੀ ਰੱਜ ਕੇ ਹੋ ਰਹੀ ਹੈ, ਉਹ ਲੋਕਾਂ ਨੂੰ ਉਹਨਾਂ ਦੇ ਪਰੇਸ਼ਾਨੀ ਤੋਂ ਦੂਰ ਕਰਨਾ।
ਜੀ। ਹੂੰ। ਹੂੰ।
ਲੋਕਲ ਇੱਥੇ ਆਪਣਾ ਖੋਲ੍ਹ ਕੇ ਉਹ 'ਚ ਕੋਈ ਵੀ ਸਾਹਨੇਵਾਲ ਦਾ ਆ ਕੇ ਕਰਾ ਸਕਦਾ, ਇਹ ਨਹੀਂ ਵੀ ਇਕੱਲਾ ਵਾਰਡ ਨੰਬਰ ਇੱਕ, ਕੋਈ ਵੀ ਕਰਾ ਸਕਦਾ।
ਹੂੰ ਹੂੰ ਹੂੰ। ਹੋਰ ਕੀ ਕੀ ਕੰਮ ਨੇ ਇਸ ਤਰ੍ਹਾਂ ਦੇ ਵਾਰਡ ਦੇ ਵਿੱਚ?
ਵਾਰਡ 'ਚ ਕੰਮ ਬਹੁਤ ਨੇ, ਜਿਵੇਂ ਸੀਵਰੇਜ ਦਾ ਕੰਮ ਹੋ ਗਿਆ, ਆਹ ਸੜਕ ਸਾਡੀ ਟੁੱਟੀ ਪਈ ਆ, ਜਮਾਂ ਹੀ ਟੁੱਟੀ ਪਈ ਹੈ ਤੇ ਲੰਘ ਨਹੀਂ ਸਕਦਾ ਕੋਈ, ਹਨਾ। ਕਈ ਵਾਰੀ ਲਿਖ ਕੇ ਵੀ ਦਿੱਤਾ ਤੇ ਪਰ ਨਹੀਂ ਹੋਇਆ। ਹੁਣ ਮੈਂ ਆਪਣੇ ਵੱਲੋਂ ਐਮਪੀ ਸਾਹਿਬ ਨੂੰ ਇਹ ਸਾਰੀਆਂ ਲਿਖ ਕੇ ਦਿੱਤੀਆਂ ਨੇ, ਉਹ ਕਹਿੰਦੇ ਵੀ ਆਪਾਂ ਜਲਦ ਤੋਂ ਜਲਦ ਐਮਪੀ ਕੋਟੇ ਦੇ ਵਿੱਚ ਇਹਨੂੰ ਕਰਾਵਾਂਗੇ, ਭਰੋਸਾ ਦਵਾਇਆ ਉਹਨਾਂ ਨੇ।
ਤੇ ਫਿਰ ਅੱਜ ਵਾਰਡ ਵਾਸੀ ਨੂੰ ਕੀ ਅਪੀਲ ਕਰਦੇ ਹੋ? ਪਹਿਲਾਂ ਤਾਂ ਆਮ ਆਦਮੀ ਪਾਰਟੀ ਲਈ ਵੋਟਾਂ ਮੰਗਦੇ ਸੀ, ਅੱਜ ਕਾਂਗਰਸ ਪਾਰਟੀ ਲਈ ਵੋਟਾਂ ਮੰਗਦੇ ਹੋ, ਕੀ ਅਪੀਲ ਕਰੋਗੇ?
ਨਹੀਂ, ਪਹਿਲਾਂ ਪਾਰਟੀ ਨੂੰ ਇਹ ਨਿਸ਼ਕਾਮ ਲੱਗੇ ਹੋਏ ਸੀ ਆਮ ਪਾਰਟੀ ਨਾਲ, ਉਹਨਾਂ ਨੇ ਕਿਸੇ ਵਰਕਰ ਦੀ ਕਦਰ ਨਹੀਂ ਪਾਈ।
ਹੂੰ।
ਹੁਣ ਸਾਡੇ ਵਾਰਡ ਦੇ ਵਿੱਚ ਮੈਂ ਬਾਰਾਂ ਬਾਰਾਂ ਸਾਲ ਲਾਤੇ, ਜਿਹੜੀ ਪਾਰਟੀ ਨੂੰ ਇਹੀ ਨਹੀਂ ਪਤਾ ਲੱਗਿਆ ਵੀ ਸਾਡਾ ਇੱਕ ਬੰਦਾ ਬਾਰਾਂ ਸਾਲ ਤੋਂ ਲੱਗਿਆ ਹੋਇਆ, ਉਹ ਇੱਕ ਨੰਬਰ 'ਚ ਬੈਠਾ ਮੌਜੂਦ ਆ, ਔਰ ਉਹਨਾਂ ਨੂੰ ਦੱਸਿਆ ਹੋਇਆ ਫਾਈਲਾਂ ਭਰ ਕੇ, ਫਿਰ ਉਹਨਾਂ ਨੇ ਦੋ ਬੰਦੇ ਇੱਥੇ ਖੜ੍ਹੇ ਕਰਤੇ।
ਹੂੰ। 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 ਹੂੰ।
ਇੱਕ ਬੰਦਾ ਤਾਂ ਚੱਲ ਸਾਲ ਡੇਢ ਸਾਲ ਉਹਨੇ ਹੁਣ ਵਰਕ ਕੀਤਾ ਹੈ ਨਾ, ਇੱਕ ਬੰਦਾ ਪਰਸੋਂ ਆਇਆ, ਉਹਨੂੰ ਟਿਕਟ ਦੇ ਦਿੱਤੀ ਪਰਸੋਂ ਵਾਲੇ ਨੂੰ, ਜਿਹੜਾ ਦੋ ਸਾਲ ਤੋਂ ਉਹ ਆਜ਼ਾਦ ਲੜ ਰਿਹਾ ਆ।
ਹੂੰ ਜੀ ਹੂੰ ਹੂੰ
ਇਹੋ ਜਿਹਾ ਸਿਸਟਮ ਸਾਰੇ ਸਾਹਨੇਵਾਲ 'ਚ ਬਣਾਤਾ ਇਹਨਾਂ ਨੇ।
ਕਿੰਨੇ ਉਮੀਦਵਾਰ ਸੀ? ਇੱਕ ਇੱਕ ਦਾਅਵੇਦਾਰ ਸੀਗੇ ਇੱਕ ਨੰਬਰ ਤੋਂ?
ਦੇਖੋ, ਪਹਿਲਾਂ ਤਾਂ ਮੈਂ ਇਕੱਲਾ ਹੀ ਸੀਗਾ, ਉਸ ਤੋਂ ਬਾਅਦ ਡੇਢ ਸਾਲ ਤੋਂ ਇੱਕ ਹੋਰ ਆ ਗਿਆ, ਇੱਕ ਪੰਜ ਦਿਨ ਤੋਂ ਹੋਰ ਆ ਗਿਆ।
ਜੀ। ਹੂੰ
ਹੁਣ ਪੰਜ ਦਿਨ ਵਾਲਾ ਟਿਕਟ ਲੈ ਗਿਆ।
ਜੀ ਅੱਛਾ।
ਮੇਰੇ ਤਾਂ ਕੋਈ ਸਮਝ ਨਹੀਂ ਆਈ ਵੀ ਇਹ ਕੀ ਆ।
ਹੂੰ
ਪੰਜ ਦਿਨ ਵਾਲੇ ਨੂੰ ਟਿਕਟ ਦਿੱਤੀ, ਦੋ ਡੇਢ ਸਾਲ ਵਾਲਾ ਆਜ਼ਾਦ ਖੜਾ।
ਪੰਜ ਦਿਨਾਂ ਨੂੰ ਟਿਕਟ ਦਿੱਤੀ, ਆਜ਼ਾਦ ਲੜ ਰਿਹਾ।
ਹਾਂ,
ਉਹ ਜਿਹੜਾ ਪਹਿਲੇ ਦਿਨ ਤੋਂ ਜਿਹੜਾ ਹੀ ਉਹਨੇ ਪਾਰਟੀ ਅੱਛਾ,
ਆਪਾਂ ਕਾਂਗਰਸ 'ਚ ਆ ਗਏ, ਸਾਨੂੰ ਮਾਣ ਬਖਸ਼ਿਆ ਕਾਂਗਰਸ ਨੇ।
ਜੀ।
ਉਹ ਤਾਂ ਕਾਂਗਰਸ ਨੂੰ ਪਤਾ ਨਾ ਵੀ ਕਿਹੜੇ ਬੰਦੇ ਮਿਹਨਤ ਕਰਦੇ ਨੇ, ਉਹਨਾਂ ਦੀ ਟੀਮ ਵਰਕ ਕਰਦੀ ਹੈ, ਉਹਨਾਂ ਨੂੰ ਸਭ ਕੁਝ ਪਤਾ ਕਿਹੜਾ ਬੰਦਾ ਕਿੱਥੇ ਕੰਮ ਕਰ ਰਿਹਾ, ਕਿੰਨਾ ਕਰ ਰਿਹਾ।
ਹੂੰ ਹੂੰ ਹੂੰ
ਉਹਨਾਂ ਨੇ ਆਪਣਾ ਉਸ ਹਿਸਾਬ ਨਾਲ ਕਰ ਲਿਆ।
ਵਾਰਡ ਦੇ ਵਿੱਚ ਜਿਸ ਤਰ੍ਹਾਂ ਹੁਣ ਕਾਂਗਰਸ ਪਾਰਟੀ ਲਈ ਕਿ- ਕਿੰਨੀਆਂ ਕੁ ਵੋਟਾਂ ਨੇ ਵਾਰਡ ਦੀਆਂ ਤੇ ਕੀ ਅਪੀਲ ਕਰਦੇ ਹੋ ਵਾਰਡ ਵਾਸੀਆਂ ਨੂੰ?
ਸਾਡੀਆਂ ਗਿਆਰਾਂ ਸੌ ਚੌਦਾਂ ਵੋ ਚਾਰ ਵੋਟਾਂ ਨੇ ਜੀ। ਵਾਰਡ ਵਾਸੀਆਂ ਨੂੰ ਇਹੀ ਅਪੀਲ ਆ ਵੀ ਇਸ ਵਾਰ ਕਾਮਯਾਬ ਕਰੋ। ਆਪਾਂ ਸਾਰੇ ਕੰਮ ਕਰਾਂਗੇ ਜੋ ਵੀ ਹੋਣ ਵਾਲੇ ਆ, ਕੋਈ ਚੱਕਰ ਨਹੀਂ। ਦਸ ਸਾਲ ਤੋਂ ਕੰਮ ਕਰਦੇ ਆ, ਹੁਣ ਵੀ ਕੰਮ ਕਰਾਂਗੇ, ਮਿਹਨਤ ਨਾਲ ਕਰਾਂਗੇ ਪੂਰੀ।
ਅ, ਸੋ ਜਿਸ ਤਰ੍ਹਾਂ ਗੱਲ ਕੀਤੀ ਹੈ ਕਿ ਕਾਂਗਰਸ ਪਾਰਟੀ ਦੇ ਵੱਲੋਂ ਜਿਹੜੀ ਇਹ ਚੋਣ ਲੜ ਰਹੇ ਨੇ ਵਾਰਡ ਨੰਬਰ ਇੱਕ ਤੋਂ, ਜਿਸ ਤਰ੍ਹਾਂ ਗੱਲਬਾਤ ਕੀਤੀ ਹੈ ਕਿ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਪਹਿਲਾਂ ਵੀ ਕਾਫੀ ਇਹਨਾਂ ਨੇ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਔਰ ਆਮ ਆਦਮੀ ਪਾਰਟੀ ਵਿੱਚ ਆਪਣੀ ਜਿਹੜੀਆਂ ਨਿਸ਼ਕਾਮ ਸੇਵਾ ਵੀ ਕੀਤੀਆਂ ਨੇ। ਸੋ ਅੱਜ ਕਾਂਗਰਸ ਪਾਰਟੀ ਤੋਂ ਜਿਹੜੀ ਚੋਣ ਲੜ ਰਹੇ ਨੇ ਮਨੋਜ ਗਰਗ ਜੀ ਨੇ, ਤੇ ਇਸੇ ਤਰ੍ਹਾਂ ਅਸੀਂ ਹੋਰ ਅਪਡੇਟ ਪੇਸ਼ ਕਰਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ।